ਕਦੀ ਮੈਂ ਕਿਉਂ ਕਰੀ ਪਹਿਲਾਂ ਮੁਲਾਕਾਤ ਤਾਂ ਕੀ ਵਜਾ ਇਹ ਕਰ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੰਥਕਾ ਸੰਮੇਲਿ ਤੇ ਪੰਥਕਤਾ ਮੇਂ ਸੰਗਠਨ ਦੇ ਸਾਰੇ ਸੇਵਾਦਾਰ ਜਿਹਦਰ ਸ਼੍ਰੀ ਅਕਾਲ ਤਖਤ ਸਾਹਿਬ ਪੈਰ ਗ੍ਰਿਸ਼ ਨੂੰ ਮਿਲੇ ਹਨ ਤੇ ਮੁੱਦਾ ਉਹੀ ਹੈ ਜਿੱਥੇ ਇੱਥੇ ਆ ਕੇ ਦੋ ਤਰ੍ਹਾਂ ਜਿੱਥੇ ਆਦਨ ਕੀਤਾ ਦਿੱਤਾ ਗਿਆ ਕਿ ਅਸੀਂ ਕਬੂਲ ਨਾਮ ਜਿਹਨੂੰ ਆਪਾਂ ਕਹਿੰਦੇ ਆਂ ਆ ਕਾਗਿਲਦਰ ਦੇ ਬਾਦਲ ਗਰੁੱਪ ਵਿੱਚ ਇੱਕ ਧੜੇ ਨੂੰ ਉਸ ਤੋਂ ਬਾਅਦ ਸਰਦਾਰ ਸੁਖਵੀਰ ਸਿੰਘ ਨੂੰ ਇੱਥੇ ਬੁਲਾਇਆ ਗਿਆ ਉਹਦਾ ਦਿੱਤੀ ਸਪਸ਼ਟਿਕਰ ਮੰਗਿਆ ਗਿਆ ਇਹ ਪੰਥ ਪੂਰਾ ਸੰਸਾਰ ਵਿੱਚ ਵਸਦੇ ਸਿੱਖ ਜਿਹੜੇ ਨੇ ਇਹ ਸਾਰੇ ਘਟਨਾ ਕਰਮ ਨੂੰ ਬੜੀ ਨੀਂਦ ਲਾ ਕੇ ਦੇਖ ਰਹੇ ਨੇ ਕੀ ਮਸਲਾ ਧੜਿਆਂ ਦਾ ਨਹੀਂ ਮਸਲਾ ਪੰਥ ਦਾ ਤੇ ਪੰਥ ਦਾ ਮਸਲਾ ਪੰਥ ਦੀ ਜੁਗਤ ਵਿੱਚ ਹੱਲ ਹੋਣਾ ਚਾਹੀਦਾ ਹੈ ਤੇ ਜਿਹੜੇ ਗੁਨਾਹ ਕੀਤੇ ਨੇ ਇਹ ਮਾਫੀਯੋਗ ਨਹੀਂ ਹਨ ਇਤਵਾਸਤੇ ਜੋ ਵੀ ਨਿਰਣਾ ਹੋਵੇ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਮੁਤਾਬਕ ਹੋਣਾ ਚਾਹੀਦਾ ਹੈ ਅੱਜ ਇਹ ਸੰਸਥਾਾਂ ਮਰੜਕੇ ਆਪਣੀ ਜਿਹੜੀ ਗੱਲ ਹੈ ਜਿਸ ਦੇ ਅਕਾਲ ਤਖਤ ਤੱਕ ਪਹੁੰਚਾਈਏ ਉਹਨਾਂ ਸਾਡੀ ਗੱਲ ਨੂੰ ਸੁਣਿਆ ਤੇ ਵਿਸ਼ਵਾਸ ਦਿਵਾਇਆ ਹੈ ਕਸੇ ਜੋੜੀ ਪ੍ਰਾਚੀਨ ਪੰਥਕ ਜੁਗਤ ਹੈ ਉਹਦੇ ਮਤਲਬ ਕਿ ਮੇਰਨਾ ਜਿਹੜਾ ਹੈ ਹੌਣ ਵਾਲੇ ਸੰਤ ਲਮਗ ਕੋਈ ਦੇ ਨਾਂ ਤੋਂ ਇਹ ਸਾਰਾ ਕੁਝ ਜਿਹੜਾ ਇੱਕ ਪਰਿਵਾਰ ਔਰ ਇੱਕ ਪਾਰਟੀ ਦੇ ਆਲੇ ਦੁਆਲੇ ਘੁੰਮ ਰਿਹਾ ਪਰ ਤੁਹਾਨੂੰ ਨਹੀਂ ਲੱਗਦਾ ਕਿ ਉਸ ਬਾਰੇ ਜਿਹੜਾ ਵੀ ਜ਼ਿੰਮੇਵਾਰਤੀ ਭਾਵੇਂ ਉਹ ਪੰਥਕ ਅਹੁਦੇ ਤੇ ਸੀ ਚਾਹੇ ਉਹ ਸਿਆਸੀ ਅਹੁਦੇ ਤੇ ਸੀ ਉਹਨਾਂ ਨੂੰ ਵੀ ਜਵਾਬ ਦੇਈਏ ਨਹੀਂ ਸਾਰੇ ਜਵਾਬਦੇ ਆ ਜੀ ਜਿੰਨਾਂ ਲੋਕਾਂ ਭਾਵੇਂ ਧਾਰਮਿਕ ਪਦਵੀ ਤੇ ਬੈਠੇ ਸਨ ਭਾਵੇਂ ਸਿਆਸੀ ਪਦਵੀ ਤੇ ਬੈਠੇ ਨੇ ਜੋ ਵੀ ਕੌਮ ਦੀਆਂ ਜ਼ਿੰਮੇਵਾਰੀਆਂ ਤੋਂ ਬਾਗੀ ਹੁੰਦੇ ਨੇ ਇਹਨਾਂ ਪਛਾੜਦੇ ਨੇ ਕੌਮ ਸਾਰਿਆਂ ਕੋ ਜਵਾਬ ਮੰਗਦੀ ਹੈ ਕਿਸੇ ਕੋ ਕੋ ਨਹੀਂ ਜਵਾਬ ਦੇਤੇ ਇਕੱਲੇ ਇਕੱਲੇ ਬੰਦੇ ਨੂੰ ਜਿਹੜਾ ਹੋਣਾ ਪੈਂਦਾ ਪੰਥ ਦੇ ਅੱਗੇ ਇਸ ਕਰਕੇ ਜਿਹੜਾ ਬੜਾ ਸਪਸ਼ਟ ਸਾਰਿਆਂ ਦੀ ਭਾਵਨਾ ਹੈ ਗੱਲ ਮਸਲਾ ਕੋਈ ਇੱਕਦਮ ਲੋਕੀ ਕੁੱਚੋਂ ਪਣੀ ਹੈ ਗਏ ਸੰਸਾਰ ਵਿੱਚ ਵਸਦਾ ਸਿੱਖ ਪੂਰਤਨ ਜਾਗਰੂਕ ਹੈ ਤੇ ਆਪਣੀਆਂ ਭਾਵਨਾਵਾਂ ਨੂੰ ਪ੍ਰਗਟਾਵਾ ਕਿਸੇ ਨਾ ਕਿਸੇ ਢੰਗ ਨਾਲ ਕਰ ਲਿਆ ਤੁਹਾਡੇ ਵੱਲੋਂ ਕੀ ਮੰਗ ਕੀਤੀ ਅਸੀਂ ਮੰਗ ਕੀਤੀ ਹੈ ਕਿ ਪੰਥਕ ਜੁਗਤ ਵਿੱਚ ਇਹਦਾ ਨਿਰਣਾ ਹੋਣਾ ਚਾਹੀਦਾ ਇਹ ਜੋ ਹੈ ਇਹ ਤੇ ਇਨੀ ਰਹਿਤੀ ਤਨਖਾਹ ਨਾਲ ਕੇ ਗੁਜ਼ਾਰਾ ਨਹੀਂ ਹੋਏਗਾ ਇਹਦੇ ਵਾਸਤੇ ਜੋ ਵੀ ਪੰਚ ਦੀਆਂ ਜਥੇਬੰਦੀਆਂ ਦੇ ਨਮਾਇंदे ਇਕੱਠੇ ਕਰਕੇ ਉਹਨਾਂ ਵੱਲੋਂ ਜੋ ਕੌਮੀ ਤੌਰ ਤੇ ਵਿਚਾਰ ਚਰਵਾਇਆ ਸਾਹਮਣੇ ਉਹ ਆਏ ਕਿ ਤੱਕ ਦੇ ਜਥੇਦਾਰ ਰਹਿ ਚੁੱਕੇ ਹੋ ਕੋਈ ਐਸਾ ਹੁਣ ਤੱਕ ਇਤਿਹਾਸ ਦੇ ਵਿੱਚ ਕੋਈ ਫੈਸਲਾ ਜਿਹੜਾ ਮਿਸਾਲੀ ਫੈਸਲੇ ਦੀ ਗੱਲ ਜੇ ਜਾਰੀ ਹਰ ਥਾਂ ਜਗ੍ਹਾ ਤੇ ਚਰਚਾ ਆਦੀ ਮਿਸਾਲੀ ਕੋਈ ਤਨਖਾਹ ਮਿਸਾਲੀ ਜਗਾ ਤੇ ਮਿਸਾਲੀ ਤੁਹਾਡੇ ਸਾਹਮਣੇ ਤੁਸੀਂ ਦੇਖੋ ਜਦੋਂ ਅਸੀਂ ਇੱਥੇ ਨਿਰੰਕਾਰੀ ਕਾਂਡ ਹੁੰਦਾ ਹੈ ਤਾਂ ਨਿਰੰਕਾਰੀ ਕਾਂਡ ਵੇਲੇ ਜੋ ਸਾਡਾ ਮਤਾ ਹੋਇਆ ਮਤਾ ਪੰਚ ਦੇ ਵਿਦਵਾਨਾਂ ਨੇ ਸੰਗਤ ਦੇ ਨਮਾਇंदे ਨਾਲ ਕੇ ਕੀਤਾ ਸੀ ਉਹਨੂੰ ਦੇਜੇਦਾਰ ਅਕਾਲ ਤਖ਼ਤੋਂ ਅਨਾਉਂਸ ਕੀਤਾ ਗਿਆ ਸੀ ਹੋਰ ਇਸ ਤਰ੍ਹਾਂ ਬਹੁਤ ਸਾਰੇ ਮਸਲੇ ਇੱਥੇ ਆਉਂਦੇ ਨੇ ਕਿ ਇੱਥੇ ਤਾਂ ਸਲਾਹਕਾਰ ਕਮੇਟੀ ਪਹਿਲਾਂ ਵੀ ਰਹੀ ਹੈ ਅਕਾਲ ਤਖ਼ਤ ਸਾਹਿਬ ਤੇ ਧਰਮ ਪ੍ਰਚਾਰ ਕਮੇਟੀ ਰਹੀ ਹੈ ਉਹਨਾਂ ਵਿੱਚ ਬਹਿ ਕੇ ਨਿਰਣੇ ਹੁੰਦੇ ਰਹੇ ਨੇ ਐਸੀ ਕੋਈ ਨਵੀਂ ਗੱਲ ਨਹੀਂ ਕੀਤੀ ਜਾ ਰਹੀ ਜੋ ਸਾਡੀ ਪ੍ਰਾਣੀ ਸਾਡੀ ਪਰੰਪਰਾ ਹੈ ਮਰਜ਼ਾਦਾ ਹੈ ਉਸ ਦੀ ਬਹਾਲੀ ਵਾਸਤੇ ਸਾਰਿਆਂ ਨੇ ਆਵਾਜ਼ ਜਿਹੜੀ ਬੁਲੰਦ ਕੀਤੀ ਤਾਂ ਲੱਗਦਾ ਕਿ ਜੋ ਵੀ ਫੈਸਲਾ ਹੋਏਗਾ ਪੰਚ ਪ੍ਰਮਾਣਿਤ ਹੋਏਗਾ ਨਹੀਂ ਸੀ ਕਦਮ ਜਦੋਂ ਉਹ ਵਿਸ਼ਵਾਸ ਕਰਨਾ ਚਾਹੀਦਾ ਹੈ ਜੀ ਜਦੋਂ ਜਿਹੜੀ ਗੱਲ ਜਿਹੜੂ ਪੰਥ ਕਹਿ ਰਿਹਾ ਕਿ ਸਾਡੀਆਂ ਭਾਵਨਾਤ ਬਗੈਰ ਫੈਸਲਾ ਨਹੀਂ ਹੋਣਾ ਚਾਹੀਦਾ ਤੇ ਤੁਸੀਂ ਫਿਰ ਪੰਥ ਦੀ ਮਰਜ਼ੀ ਮਤਾਂ ਦੇਣਾ ਪੰਥ ਦੀ ਜਿਹੜੇ ਮੰਗੇ ਉਹਨੂੰ ਕਰਨਾ ਜ਼ਰੂਰੀ ਹੁੰਦਾ ਹੈ ਜੀ ਉਹਦੇ ਵਾਸਤੇ ਲਾਜ਼ਮੀ ਹੋ ਜਾਂਦਾ ਹੈ ਕਿ ਜੋ ਪੰਥ ਕਹਿ ਰਿਹਾ ਸੰਗਤ ਕਹਿ ਰਹੀ ਉਹਦੀ ਭਾਵਨਾ ਨੂੰ ਤਰਜਮਾਨੀ ਕੀਤੀ ਜਾ ਸਕੇ ਹਾਂ ਮੈਂ ਮੈਂ ਨਾ ਮੁੱਦਾ ਮੇਨ ਇਹ ਹੈ ਕਿ ਜੱਥੇਬੰਦੀਆਂ ਜਿਹੜੀਆਂ ਪੰਥ ਦੀਆਂ ਸਾਰੀਆਂ ਨੇ ਉਹਨਾਂ ਦੇ ਇੱਕ ਇੱਕ ਨੁਮਾਇੰਦੇ ਨੂੰ ਜਿਹੜਾ ਇੱਥੇ ਬੁਲਾ ਕੇ ਸੁਣਿਆ ਜਾਵੇ ਉਹਦੇ ਉਹਨਾਂ ਚ ਬੈਠ ਕੇ ਜਿਹੜਾ ਉਹ ਫੈਸਲਾ ਲਿੱਤਾ ਜਾਣਾ ਚਾਹੀਦਾ ਦੂਜੀ ਗੱਲ ਹੈ ਕਿ ਗਵਾਹੀ ਦੀ ਤਾਂ ਲੋੜ ਨਹੀਂ ਬਾਹਰੋਂ ਕਿਉਂਕਿ ਹਾਲੇ ਤੱਕ ਜਦੋਂ ਜਿਹੜਾ ਸੁਖਬੀਰ ਬਾਦਲੋਂ ਰਮਲੋਂ ਇੱਥੇ ਆਂਦਾ ਤੇ ਉਹ ਕਹਿੰਦੇ ਜੀ ਸਾਰਾ ਕੁਝ ਮੇਰੀ ਝੋਲੀ ਪਾ ਦਿਓ ਇੱਕ ਇੱਕ ਗੁਨਾਹ ਦੀ ਫਰਿਸ਼ਤ ਬਣੀ ਹੋਈ ਹੈ ਪੰਥ ਦੀ ਕਚਹਿਰੀ ਚ ਜਿਹਨੂੰ ਗੁਰਮੁਖ ਸਿੰਘ ਹੋਰਾਂ ਨੇ ਇਹ ਗੱਲ ਪਹਿਲੇ ਪਬਲਿਕ ਡੋਮੇਨ ਚ ਕਹਿ ਦਿੱਤੀ ਹੋਈ ਹੈ ਕਿ ਸਾਨੂੰ ਘਰ ਬੁਲਾਇਆ ਗਿਆ ਫਿਰ ਇਹ ਹੀ ਗੱਲ ਪ੍ਰਗਟ ਸਿੰਘ ਐਮਐਲਏ ਕਾ ਦੱਸ ਰਿਹਾ ਕਿ ਫੈਸਲਾ ਹੋਣ ਤੋਂ ਪਹਿਲੇ ਉਹ ਕਹਿ ਰਿਹਾ ਫਿਰ ਦਿੱਲੀ ਕਮੇਟੀ ਸਾਰੀ ਇੱਥੇ ਆਂਦੀ ਹੈ ਤੇ ਆ ਕੇ ਕਹਿੰਦੀ ਜੀ ਫੈਸਲਾ ਬਹੁਤ ਵਧੀਆ ਫਿਰ ਸਾਰਾ ਜਰਨਲ ਹਾਊਸ ਨੂੰ ਜਿਹੜਾ ਉਹ ਮਤਾ ਮੰਨਵਾਇਆ ਜਾਂਦਾ ਕਿ ਫਿਰ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਜਾਂਦੇ ਆ ਇਹਦਾ ਮਤਲਬ ਹੈ ਕਿ ਦੋਸ਼ੀਆਂ ਦਾ ਦਾਇਰਾ ਬਹੁਤ ਵੱਡਾ ਹੈ ਤੇ ਸਾਰਿਆਂ ਨੂੰ ਜਿਹੜਾ ਉਹ ਇੱਥੇ ਹਾਜ਼ਰ ਕਰਨਾ ਚਾਹੀਦਾ ਤੇ ਸਾਰਿਆਂ ਤੋਂ ਜਿਹੜੀ ਹੈ ਉਹ ਕੌਮੀ ਭਾਵਨਾ ਜਿੱਦਾਂ ਸਿੰਘ ਸਾਹਿਬ ਜੀ ਨੇ ਕਿਹਾ ਹੈ ਕਿ ਇਹ ਫੈਸਲਾ ਹੁਣ ਇਕੱਲੇ ਅੰਦਰ ਬੈਠ ਕੇ ਨਹੀਂ ਹੋਣ ਵਾਲਾ ਇਹ ਪੰਥ ਦੀ ਕਚਹਿਰੀ ਚ ਖੁੱਲੇ ਆਮ ਪੰਦੇ ਨੁਮਾਇੰਦਿਆਂ ਚ ਹੋਏਗਾ ਪਰ ਇਹ ਸਿਰਫ ਤਕਵੀਰ ਬਾਦਲ ਤੇ ਕੇਂਦ੍ਰਿਤ ਨਾ ਰਵੇ ਜਦ ਕਿ ਸਾਰੇ ਤੁਹਾਡੇ ਮੁਤਾਬਕ ਜਿੰਨੇ ਵੀ ਬਿਲਕੁਲ ਜੀ ਕਿਉਂਕਿ ਜਿਹੜੇ ਇੱਥੇ ਕਬੂਲ ਕਰਕੇ ਗਏ ਨੇ ਉਹ ਤਾਂ ਨਾਲ ਬਰਾਬਰ ਦੇ ਦੋਸ਼ੀ ਨੇ ਕਿ ਦੋਸ਼ੀ ਦਾ ਨਾਮ ਦੱਸੋ ਨਾ ਦੋਸ਼ੀ ਦਾ ਨਾਮ ਨਾ ਸੁਣੋ ਨਹੀਂ ਨਹੀਂ ਮੈਂ ਤਾਂ ਸਿਆਸੀ ਗੱਲ ਕਰ ਰਹੇ ਹੋ ਨਹੀਂ ਨਹੀਂ ਮੈਂ ਕੋਈ ਸਿਆਸੀ ਗੱਲ ਨਹੀਂ ਕਰ ਰਿਹਾ ਤੁਸੀਂ ਮੈਨੂੰ ਦੱਸੋ ਸਰ ਸੁਖਦੇਵ ਸਿੰਘ ਢੀਂਟਸਾ ਬੀਬੀ ਜ਼ਗੀਰ ਕੌਰ ਕੁਲਦੀਪ ਸਿੰਘ ਵਡਾਲਾ ਇਹ ਜਿੰਨੇ ਬਾਕੀ ਸਾਰੇ ਨਾਂ ਨੇ ਹਨਾ ਉਸ ਦਿਨ ਬਹੁਤ ਸਾਰੇ ਚਤੇਦਾਰ ਬਾਕੀ ਧੜਾ ਬਾਕੀ ਗਿਆਨੀ ਗੁਰਬਚਨ ਸਿੰਘ ਗੁਰਮੁਖ ਸਿੰਘੂਰੀ ਇਕਬਾਲ ਸਿੰਘ ਉਸ ਵੇਲੇ ਦਾ ਪਟਨਾ ਸਾਹਿਬ ਦਾ ਚਤੇਦਾਰ ਉਸ ਵੇਲੇ ਦਾ ਹਜੂਰ ਸਾਹਿਬ ਤੋਂ ਆਇਆ ਸਾਥੀ ਜਿਹੜਾ ਇੱਥੇ ਇਹਨਾਂ ਦਾ ਬੈਠਾ ਸੀ ਮੈਨੂੰ ਉਹਦਾ ਨਾਂ ਨਹੀਂ ਪਤਾ ਠੀਕ ਹੈ ਜੀ ਇਹ ਸਾਰੇ ਜ਼ਿੰਮੇਵਾਰ ਨੇ ਤੇ ਉਸ ਵੇਲੇ ਦੀ ਐਗਜ਼ੈਕਟਿਵ ਚ ਸੁਖਦੇਵ ਸਿੰਘ ਭੌਰ ਨੂੰ ਛੱਡ ਕੇ ਬਾਕੀ ਸਾਰਿਆਂ ਨੇ ਉਹਦੀ ਪ੍ਰੋੜਤਾ ਕੀਤੀ ਜਰਨਲ ਹਾਊਸ ਨੇ ਪ੍ਰੋੜਤਾ ਕੀਤੀ ਉਹ ਸਾਰੇ ਹੀ ਦੋਸ਼ੀ ਨੇ ਕਿਉਂਕਿ ਉਦੋਂ ਜੇ ਸਾਰੇ ਅੱਜ ਨਿਤਰੇ ਨੇ ਇਹ ਉਦੋਂ ਨਿਤਰਦੇ ਤੇ ਸ਼ਾਇਦ ਜਿਹੜੀਆਂ ਉਸ ਤੋਂ ਬਾਅਦ ਰਸਾਤਲਵਾਲ ਗੱਲ ਗਈ ਹੈ ਵੇਖੋ ਗੱਲ ਸਿਰਫ ਕੋਟਕਪੂਰੇ ਤੇ ਬੈਬਲ ਕਲਾਨੀ ਸੀ ਮੁੱਕੀ ਉਸ ਤੋਂ ਬਾਅਦ ਆਦਮਪੁਰ ਪਰਚੇ ਹੋਏ ਨੌਜਵਾਨਾਂ ਤੇ ਉਸ ਤੋਂ ਬਾਅਦ ਜਿਹੜਾ ਹੈ ਕਪੂਰਥੱਲੇ ਪਰਚੇ ਹੁੰਦੇ ਨੇ ਸਾਰੇ ਪੰਜਾਬ 'ਚ ਫੜੋ ਫੜਾਈ ਹੁੰਦੀ ਹੈ ਨੌਜਵਾਨਾਂ ਦੀ ਉਹ ਕਿਹਦੀ ਸਰਕਾਰ 'ਚ ਹੋ ਰਹੀ ਸੀ ਜੀ ਕੌਣ ਇਹ ਗੱਲ ਕਹਿ ਰਹੇ ਸੀ ਬਾਰ-ਬਾਰ ਕੀ ਜੀ ਸਵਾਲ ਹੈ ਕਿ ਅੱਜ ਬਾਗੀ ਤੁਹਾਡਾ ਕਹਿ ਰਿਹਾ ਕਿ ਅਸੀਂ ਤੇ ਪਵਿੱਤਰ ਅਜੀ ਹੀ ਤੇ ਆ ਗਏ ਮੱਥਾ ਟੇਕਣਾ ਸੀ ਅਤੇ ਨਹੀਂ ਕੋਈ ਨਹੀਂ ਨਹੀਂ ਕੋਈ ਸੁਰਖਰੂ ਨਹੀਂ ਗਾ ਜੀ ਸਜਾਤ ਸਾਰਿਆਂ ਦੀ ਬਰਾਬਰ ਹੋਣੀ ਚਾਹੀਦੀ ਹੈ ਕਿਉਂਕਿ ਇਹ ਸਾਰੇ ਜ਼ਿੰਮੇਵਾਰ ਨੇ ਨਹੀਂ ਪਰ ਉਹ ਕਹਿ ਰਹੇ ਅਸੀਂ ਬੋਲਦੇ ਸੀ ਸਾਡੀ ਗੁੰਦਾ ਕੋਈ ਨਹੀਂ ਉਹਨਾਂ ਦੇ ਉਹਨਾਂ ਦੇ ਕਹਿਣ ਨਾਲ ਥੋੜੀ ਨਾ ਹੋ ਜਾਏਗਾ ਅਸੀਂ ਅਸੀਂ ਆਪਣੀ ਗੱਲ ਕਹਿ ਰਹੇ ਹਾਂ ਉਹ ਆਪਣੀ ਗੱਲ ਕਹਿ ਰਹੇ ਨੇ ਉਹ ਕਹਿੰਦੇ ਕਈ ਵਾਰੀ ਅਸੀਂ ਕਿਹਾ ਪਰ ਸਾਡੀ ਸੁਣਵਾਈ ਨਹੀਂ ਸੀ ਹੁੰਦੀ ਨਹੀਂ ਸੁਣਵਾਈ ਹੁੰਦੀ ਸੀ ਦੋਨੋਂ ਬਾਹਰ ਆਂਦੇ ਅੱਜ ਅੱਜ ਜਦੋਂ ਸਿਆਸੀ ਤੌਰ ਤੇ ਜਿਹੜਾ ਉਹ ਉਹਨਾਂ ਨੂੰ ਨਜ਼ਰ ਆ ਗਿਆ ਕਿ ਹੁਣ ਸਿਆਸੀ ਭੁਵਿੱਖ ਨਹੀਂ ਰਿਹਾ ਇਸ ਪਾਰਟੀ ਦਾ ਉਦੋਂ ਬਾਹਰ ਆਣਾ ਤੇ ਕਜਾਹ ਜ਼ਿਲ੍ਹੇ ਗੁਰੂਗ੍ਰੰਥ ਸਾਹਿਬ ਤੇ ਗੁਰੂ ਦੀ ਬੇਦਬੀ ਹੁੰਦੀ ਹੈ ਉਦੋਂ ਬਾਹਰ ਆਣਾ ਬੜਾ ਵੱਡਾ ਫਰਕ ਆ ਫਿਰ ਉਸ ਤੋਂ ਬਾਅਦ ਉਹ ਅੱਜ ਵੀ ਹੈੱਡ ਗ੍ਰੰਥੀ ਦਰਬਾਰ ਸਭ ਬਣੇ ਆ ਕਿਹੜਾ ਅਕਾਲ ਤਖਤ ਸਾਹਿਬ ਉਹ ਕਿਹੜਾ ਗਿਵ ਐਂਡ ਟੇਕ ਸੀ ਜਿਹਦੇ ਨਾਲ ਉਹਨਾਂ ਨੂੰ ਇੱਥੇ ਬਰਾਬਰ ਵਾਪਸ ਰੱਖਿਆ ਗਿਆ ਹਾਂ ਕਦੀ ਨਹੀਂ ਬੋਲੇ ਅੱਜ ਅੱਜ ਤਲਬ ਹੋਣੇ ਚਾਹੀਦੇ ਨੇ ਉਹ ਸਾਰੇ ਬਰਾਬਰ ਦੇ ਦੋਸ਼ੀ ਨੇ ਫਿਰ ਇਸੇ ਇੱਕ ਮੁੱਦਾ ਅੰਦਰ ਰੇਜ਼ ਕੀਤਾ ਕਿ ਜਿਹੜਾ ਕਥਿਤ ਮਾਫੀ ਨਾਮ ਹੈ ਉਹਦੇ ਥੱਲੇ ਸਕੈਨਡ ਸਾਈਨ ਨੇ ਉਹ ਲੈ ਕੇ ਕੌਣ ਆਇਆ ਕਾਲ ਤੱਕ اتنا ਫਰਾਡ ਹੋਇਆ ਹੈਨਾ ਉਹ ਕਿਦੀ ਜੇਬ ਚੋਂ ਨਿਕਲਿਆ ਪਰ ਸਿੰਘ ਸਾਹਿਬ ਨੇ ਜਦੋਂ ਇੱਕ ਚੀਜ਼ ਨੂੰ ਪ੍ਰੂਫ ਕਰ ਦਿੱਤਾ ਪੇ ਤੇ ਪਿੰਤੂ ਬੰਦੂ ਰਹਿੰਦਾ ਹੀ ਨਹੀਂ ਹੈ ਨਹੀਂ ਕਿਦਾਂ ਪ੍ਰੂਫ ਕਰਤਾ ਜੀ ਪੰਥ ਨੇ ਰੱਦ ਕਰਤਾ ਜੀ ਪੰਥ ਨੇ ਰੱਦ ਕੀਤਾ ਤੇ ਉਹਨਾਂ ਨੂੰ ਰੱਦ ਕਰਨਾ ਪਿਆ ਆਪ ਰੱਦ ਕਰਨਾ ਪਿਆ ਫਿਰ ਦੂਜੀ ਗੱਲ ਹੈ ਉਹਨਾਂ ਦੇ ਥੱਲੇ ਮੰ ਲੋ ਮੈਂ ਕਹਿੰਦਾ ਕਿ ਪ੍ਰਦੀਪ ਕਲੇਰ ਪੰਥ ਦਾ ਸਰਨਾਬੱਜਾ ਦੋਖੀ ਐ ਉਹਨੇ ਪਰ ਉਹਨੇ ਇਹ ਗੱਲ ਸਾਹਮਣੇ ਲਿਆਂਦੀ ਨਾ ਕਿ ਇਹ ਸਕੈਂਡ ਸਾਈਨ ਨੇ ਪੰਜਾਬੀ ਚ ਮੈਂ ਚਿੱਠੀ ਤੇ ਹਿੰਦੀ ਚ ਲਿਆਇਆ ਸੀ ਠੀਕ ਹੈ ਜੀ ਹੁਣ ਇਹ ਗੱਲ ਸਕੈਂਡ ਸਾਈਨ ਇਹ ਤਾਂ ਪ੍ਰੂਫ ਹੋ ਜਾਣਾ ਕਾਗਜ਼ ਇਨਾਂ ਕੋ ਅੰਦਰ ਫਾਈਲ ਚ ਲੱਗਾ ਪਿਆ ਅਕਾਲੀ ਦਲ ਜਿਹੜਾ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਅਕਾਲੀ ਦਲ ਉਸ ਪਾਰਟੀ ਧੜੇ ਦੇ ਉੱਤੇ ਸਵਾਲ ਪੁੱਣਾ ਇਹ ਕਰ ਰਿਹਾ ਕਿ ਜਿਸ ਪ੍ਰਦੀਪ ਕਲੇਰ ਦਾ ਤੁਸੀਂ ਨਾਂ ਰਿਆ ਲੰਦਾ ਲਿਆ ਉਹ ਤੜਾ ਹੁਣ ਉਹਨੂੰ ਬੜੇ ਸਨਮਾਨ ਦੇ ਨਾਲ ਫੇਕ ਕਰ ਕੋਈ ਸਨਮਾਨ ਨਹੀਂ ਜੀ ਪ੍ਰਦੀਪ ਕਲੇਰ ਦਾ ਉਹ ਉਹ ਵੀ ਵੱਡਾ ਗੁਨੇਕਾਰ ਆ ਉਹਨੂੰ ਵੀ ਕਿਉਂਕਿ ਉਹ ਪੰਥ ਦਾ ਹਿੱਸਾ ਨਹੀਂ ਇਸ ਕਰਕੇ ਉਹਨੂੰ ਪੰਥ ਵਰਗੀ ਰਵਾਇਤ ਨਾਲ ਨਾਲ ਸਜਾ ਨਹੀਂ ਮਿਲ ਸਕਦੀ ਪਰ ਇਹੋ ਜਿਹੇ ਬੰਦਿਆਂ ਦਾ ਸੋਸ਼ਲ ਬਾਈਕਾਟ ਹੋਣਾ ਚਾਹੀਦਾ ਉਹ ਕੋਈ ਦੁੱਧੋਤਾ ਨਹੀਂ ਹੈ ਪਰ ਜਿਹੜੀਆਂ ਗੱਲਾਂ ਉਹ ਕਹਿ ਰਿਹਾ ਉਹ ਗੱਲਾਂ ਖੁਲਾਸੇ ਕਰ ਰਹੀਆਂ ਨੇ ਉਹ ਗੱਲਾਂ ਦੀ ਪਰਚੋਲ ਹੋਣੀ ਕਿਉਂਕਿ ਉਹ ਗੱਲਾਂ ਹੀ ਗੁਰਮੁਖ ਸਿੰਘ ਕਹਿ ਰਿਹਾ ਸੀ ਠੀਕ ਹੈ ਜੀ ਉਹੀ ਗੱਲਾਂ ਪ੍ਰਗਟ ਸਿੰਘ ਐਮਐਲਏ ਕਹਿ ਰਹੇ ਨੇ ਕਿ ਫੈਸਲਾ ਹੋਣ ਤੋਂ ਪਹਿਲੇ ਸੁਖਵੀਰ ਬਾਦਲ ਤੇ ਡਾਕਟਰ ਚੀਮਾ ਆ ਕੇ ਕਹਿੰਦੇ ਨੇ ਕੀ ਜਿਹੜਾ ਜੀ ਇਹ ਅਜ ਸਿੰਘ ਸਾਹਿਬ ਮੰਨ ਗਏ ਨੇ ਤੇ ਅੱਜ ਤੇ ਵਧਾਈਆਂ ਜੀ ਇਹਦਾ ਮਤਲਬ ਹੈ ਕਿ ਸਾਰੀਆਂ ਗੱਲਾਂ ਤਾਂ ਸਾਹਮਣੇ ਆ ਹੀ ਗਈਆਂ ਨਾ ਤੇ ਉਹ ਸਰਕਮਸਟੈਂਸ਼ੀਅਲ ਤੇ ਸਾਰੇ ਹੱਲ ਰਹੇ ਨੇ ਉਹ ਤਰੀਕ ਤੇ ਕੱਲ ਦੀ ਆ ਗਈ ਤੇ ਕੱਲ ਕੀ ਕੀ ਸਾਹਿਬ ਦੇ ਕੋਲ ਤੁਸੀਂ ਖੁਦ ਜ਼ਿੰਮੇਦਾਰ ਰਹੇ ਹੋ ਫਤਕ ਸਾਹਿਬਾਂ ਦੇ ਇਹ ਪੂਰਾ ਪ੍ਰਕਿਰਿਆ ਹੁੰਦੀ ਕੀ ਹੈ ਕਿਉਂਕਿ ਇੱਕ ਦੋਸ਼ ਲੱਗਾ ਉਸ ਤੋਂ ਬਾਅਦ ਸਪਸ਼ਟੀਕਰਨ ਮੰਗਿਆ ਗਿਆ ਹੁਣ ਕੱਲ ਮੀਟਿੰਗ ਦੇ ਵਿੱਚ ਫੈਸਲਾ ਹੋਏਗਾ ਜਾਂ ਅੱਗੇ ਕੋਈ ਤਰੀਕ ਪਾਈ ਜਾਵੇ ਨਹੀਂ ਨਹੀਂ ਵਿੱਚ ਕੱਲੋਂ ਵਿਚਾਰਾ ਸ਼ੁਰੂ ਹੋਣਗੇ ਜੀ ਇਹਦੇ ਪੂਰੇ ਗਵਾਹ ਸੱਦਣੇ ਚਾਹੀਦੇ ਆ ਜੇ ਤੇ ਕੌਮ ਚਾਹੁੰਦੀ ਹੈ ਨਾ ਜਿਹੜੇ ਜਿਹੜੇ ਦੋਸ਼ੀ ਨੇ ਜਿੰਨਾ ਜਿੰਨਾ ਪਰਦੇ ਪਿੱਛੇ ਕੰਮ ਕੀਤਾ ਸਾਹਮਣੇ ਅੱਗੇ ਕੰਮ ਕੀਤਾ ਜਵਾਬ ਪੰਜ ਨੂੰ ਜਵਾਬ ਦੇਣਾ ਪੈਗਾ ਕੋਈ ਇਤਨਾ ਮਸਲਾ ਨਹੀਂ ਹਾਂਜੀ ਲਿਖਣ ਦਾ ਕੋਈ ਨਹੀਂ ਹੁੰਦਾ ਜੀ ਇੱਕ ਮੁਕਦਮਾ ਮੇਰੇ ਤੇ ਦਾਇਰ ਹੁੰਦਾ ਤੇ ਗਵਾਹੀਆਂ ਕਿੰਨੀਆਂ ਭੁਗਦੀਆਂ ਨੇ ਅਕਾਲ ਤਖਦ ਦੇ ਦਰ ਨੇ ਕੋ ਪੰਚ ਦੀ ਸਾੜੀ ਕਚਹਿਰੀ ਹੈ ਇਹਦੇ ਚ ਇਹਨਾਂ ਦੀ ਗਵਾਹੀਆਂ ਹੋਣੀਆਂ ਚਾਹੀਦੀ ਨੇ ਦਾ ਇਹ ਇੰਦਾਮ ਹੈ ਕਿ ਜਿਹੜੇ ਸਿੰਘ ਸਹਿਬਾਨ ਨੇ ਉਹ ਇੱਕ ਪਰਿਵਾਰ ਜਾਂ ਇੱਕ ਪਾਰਟੀ ਦੇ ਅਧੀਨ ਚੱਲਦੇ ਨੇ ਤਾਂ ਤੁਹਾਨੂੰ ਲੱਗਦਾ ਕਿ ਕੱਲ ਜੋ ਵੀ ਫੈਸਲਾ ਜਾਂ ਕੋਈ ਅੱਗੇ ਜਿਹੜਾ ਮਿਰਦਾ ਜੇ ਚੱਲਣਗੇ ਤੇ ਪੰਚ ਜਿੱਥੇ ਖਲੋਤਾ ਤੇ ਖਲੋਤ ਪਹਿਲਾਂ ਵੀ ਕਹਿੰਦਾ ਤੇ ਅੱਜ ਫਿਰ ਕੰਮ ਸ਼ੁਰੂ ਕਰ ਦੇਗਾ ਜਥੇਦਾਰ ਸਹਿਬ ਅਸੀਂ ਕੱਲੇ ਨਹੀਂ ਆਏ ਸਾਡੇ ਤੋਂ ਪਹਿਲਾਂ ਕਿਨੇ ਜਥੇਬੰਦੀਆਂ ਇੱਥੇ ਆਈਆਂ ਨੇ ਤੇ ਹੋਰ ਵੀ ਕੰਨੀਆਂ ਬਾਹਰ ਬੈਠੇ ਕਾਲੇ ਪਏ ਹੋਏ ਨੇ ਜੇ ਜੋ ਕੋ ਜਿੱਥੇ ਵਿਚਾਰ ਵਟਾਂਦਰਾ ਹੋਵੇ ਉਹ ਅੰਦਰ ਵੱੜ ਕੇ ਨਹੀਂ ਹੋਣਾ ਚਾਹੀਦਾ ਪੰਥ ਦੀ ਕਚਹਿਰੀ ਵਿੱਚ ਪੰਥਕ ਜੁਗਤ ਮੁਤਾਬਕ ਜੋ ਸਾਡੀ ਪ੍ਰਾਣੀ ਜੁਗਤ ਰਹੀ ਉਹਦੇ ਮੁਤਾਬਕ ਹੋਣਾ ਚਾਹੀਦਾ ਇਹ ਲਾਈਨ ਇੱਕ ਮਿੰਟ ਇਹ ਲਾਈਨ ਪੜ ਕੇ ਸੁਣਾ ਦਿਓ ਜਥੇਦਾਰ ਨੇ ਕਿਸੇ ਵਿਸ਼ੇਸ਼ ਵਿਅਕਤੀ ਜਾਂ ਜਾਤ ਜਾਂ ਜਮਾਤ ਦੇ ਪ੍ਰਭਾਵ ਅਧੀਨ ਕੋਈ ਕਾਰਵਾਈ ਕੀਤੀ ਹੈ ਤਾਂ ਖਾਲਸਾ ਪੰਥ ਨੇ ਉਸ ਦਾ ਸਖਤ ਵਿਰੋਧ ਕੀਤਾ ਹੈ ਅਜੋਕ ਠਰਾਇਆ ਹੈ ਇਸ ਲਈ ਤਖਤਾਂ ਦੇ ਜਥੇਦਾਰ ਸਾਹਿਬ ਵੱਲੋਂ ਕੋਈ ਵੀ ਫੈਸਲਾ ਵਿਸ਼ੇ ਪਰ ਵਿੱਚ ਵਸਦੇ ਸਿੱਖ ਜਗਤ ਦੀਆਂ ਸਿੱਖ ਜਥੇਬੰਦ ਨਮਾਇੰਦੇ ਰਹੀ ਲਿਆ ਜਾਵੇ ਇਸ ਕਰਕੇ ਬਿਲਕੁਲ ਸਪਸ਼ਟ ਕੀਤਾ ਹੈ ਕਿ ਪਰ ਪਿਛੇ ਇਕੱਲਾ ਇਕੱਲੇ ਕਰੋਗੇ ਤੇ ਪੰਥ ਪਹਿਲੇ ਰੱਦ ਕਰ ਚੁੱਕਾ ਹੈ ਇਸ ਕਰਕੇ ਪੰਥੂ ਹੋ ਨਹੀਂ ਹੈ ਕਿ ਅੱਖਾ ਬੰਦ ਕਰਕੇ ਕੋਈ ਮੰਨਣ ਵਾਲੀਆਂ ਜਮਾਤ ਸਾਡੇ ਕੋਲ ਨਹੀਂ ਹੈ ਅਸੀਂ ਉੱਤ ਗੁਰਮਤ ਦੀ ਜਿਹੜੇ ਪਹਿਰੇਦਾਰੀ ਹੈ ਉਹਦੇ ਸਾਰੇ ਜਾਗਰੂਕ ਸਿੱਖ ਅੱਗੇ ਆ ਚੁੱਕੇ ਹੋਏ ਹਨ